ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਕਾ 5 ਫਰਵਰੀ 1762 ਈਸਵੀ, ਗੁਰਦੁਆਰਾ ਯਾਦਗਰ ਵੱਡਾ ਘੱਲੂਘਾਰਾ ਸ਼ਹੀਦ ਸਿੰਘਾਂ ਜੋਗੀ ਮਾਜਰਾ ਰੋਡ ਨੇੜੇ ਕੁੱਪ ਟੋਟਾ ਵਿਖੇ 263ਵਾਂ ਸਾਲਾਨਾ ਇਕੋਤਰੀ ਸਮਾਗਮ ਅਤੇ ਸਾਲਾਨਾ ਸ਼ਹੀਦੀ ਸਮਾਗਮ ਮਿਤੀ 5, 6, 7 ਫਰਵਰੀ ਨੂੰ 35,000 ਸ਼ਹੀਦ ਸਿੰਘਾਂ ਦੀ ਯਾਦ ਅਤੇ ਸੰਤ ਬਾਬਾ ਜੰਗ ਸਿੰਘ ਜੀ ਕੁੱਪ ਕਲਾਂ ਵਾਲਿਆਂ ਦੀ ਪਹਿਲੀ ਵਰਸ਼ੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਅਤੇ ਮੌਜੂਦਾ ਮੁੱਖ ਸੇਵਾਦਾਰ ਭਾਈ ਮਨਪ੍ਰੀਤ ਸਿੰਘ ਜੀ ਦੀ ਦੇਖ ਰੇਖ ਹੇਠ ਬੜੀ ਹੀ ਸ਼ਰਧਾ ਤੇ ਪ੍ਰੇਮ ਭਾਵਨਾ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ ਗਿਆ। ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਉਣ ਉਪਰੰਤ ਮਹਾਨ ਸੰਤ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਸੰਤ ਬਾਬਾ ਬਲਵਿੰਦਰ ਸਿੰਘ ਜੀ ਬਿਸ਼ਨਪੁਰੀ ਵਾਲੇ ਸ੍ਰੀ ਹਜੂਰ ਸਾਹਿਬ, ਬਾਬਾ ਸਤਨਾਮ ਸਿੰਘ ਜੀ ਸੀਸ ਮਹਿਲ ਨਾਨਕਸਰ ਵਾਲੇ, ਅਮਰਜੀਤ ਸਿੰਘ ਲੁਧਿਆਣਾ ਵਾਲੇ, ਮੁੱਖ ਸੇਵਾਦਾਰ ਭਾਈ ਮਨਪ੍ਰੀਤ ਸਿੰਘ ਜੀ ਅਤੇ ਹੋਰ ਅਨੇਕਾਂ ਹੀ ਮਸਤਾਨੇ ਸਾਧੂ ਹਾਜ਼ਰ ਰਹੇ। ਕੁੱਪ ਕਲਾਂ ਤੋਂ ਲਵਪ੍ਰੀਤ ਸਿੰਘ ਲੱਭੀ ਦੀ Amar News ਲਈ ਖਾਸ ਰਿਪੋਰਟ।
ਬਾਬਾ ਜੀ, ਅੱਜ ਆਪਾਂ ਜਿੱਥੇ ਤੁਸੀਂ ਸਾਨੂੰ ਚਾਨਣਾ ਪਾਇਆ ਵਾ ਬਾਬਾ ਜੰਗ ਸਿੰਘ ਦੇ ਪਰਥਾਏ, ਉੱਥੇ ਅਸੀਂ ਉਹਨਾਂ ਦੇ ਜਿਹੜੇ ਛੋਟੇ ਭਰਾ ਸੰਤ ਬਾਬਾ ਵੈਦ ਜੀ ਸਨ, ਉਹਨਾਂ ਬਾਰੇ ਤੁਹਾਡੇ ਵਿਚਾਰ ਨੇ, ਉਹਨਾਂ ਵਿਚਾਰਾਂ ਦੇ ਚਾਨਣਾ ਪਾਓ।
ਹਾਂਜੀ, ਇਸ ਬਾਰੇ ਆਪਾਂ ਜ਼ਿਆਦਾ ਨਹੀਂ ਬੋਲਾਂਗੇ, ਕਿਉਂਕਿ ਬਾਬਾ ਵੈਦ ਜੀ ਬਹੁਤ ਵੱਡੀ ਰੂਹ ਸਨ ਕਿ ਬਾਬਾ ਜੰਗ ਸਿੰਘ ਜੀ ਉਹਨਾਂ ਨੂੰ ਬਹੁਤ ਪਿਆਰ ਸਤਿਕਾਰ ਦਿੰਦੇ ਸਨ ਤੇ ਹਰ ਉਪਦੇਸ਼ ਉਹਨਾਂ ਦਾ ਮੰਨਦੇ ਸਨ, ਕਿਉਂਕਿ ਉਹ ਉਹਨਾਂ ਨੂੰ ਵੱਡੇ ਭਾਈ ਕਰਕੇ ਜਾਣਦੇ ਸਨ। ਕਦੇ ਵੀ ਆਪਣੇ ਆਪ ਨੂੰ ਵੱਡਾ ਨਹੀਂ ਸੀ ਮੰਨਿਆ ਉਹਨਾਂ ਨੇ। ਤੇ ਬਾਬਾ ਵੈਦ ਜੀ ਨੇ ਬਹੁਤ ਲੋਕਾਂ ਦਾ ਭਲਾ ਕੀਤਾ। ਜੋ ਵੀ ਕਿਸੇ ਗਰੀਬ ਨੂੰ ਲੋੜ ਪੈਂਦੀ ਸੀ, ਮਾਇਆ ਵੱਲੋਂ ਜਾਂ ਦਵਾਈ ਵੱਲੋਂ, ਉਹ ਆਪਣੇ ਹੱਕ ਤੇ ਦਿੰਦੇ ਸਨ, ਆਪਣੀ ਮਿਹਨਤ ਨਾਲ ਦਿੰਦੇ ਸਨ, ਕਿਉਂਕਿ ਗੁਰੂ ਘਰ ਵੱਲੋਂ ਤਾਂ ਇਹੀ ਉਪਦੇਸ਼ ਹੁੰਦਾ ਕਿ ਹਰ ਇੱਕ ਦਾ ਭਲਾ ਹੋਵੇ।
ਤੇ ਇਹੀ ਉਪਦੇਸ਼ ਮਹਾਂਪੁਰਖਾਂ ਦਾ ਸੀ ਵੀ ਹਰ ਇੱਕ ਗਰੀਬ ਦਾ ਭਲਾ ਹੋਵੇ, ਗੁਰੂ ਘਰ ਆ ਕੇ ਉਹ ਸੰਗਤ ਨਾਲ ਜੁੜਨ ਤੇ ਮਹਾਂਪੁਰਖਾਂ ਨਾਲ, ਗੁਰੂ ਗ੍ਰੰਥ ਸਾਹਿਬ ਨਾਲ ਜੁੜਨ। ਮੇਨ ਗੱਲ ਮਹਾਂਪੁਰਖਾਂ ਦੀ ਤਾਂ ਇਹੀ ਸੀਗੀ, ਬਾਬਾ ਬੈਦ ਜੀ ਸਾਰੇ ਇਹੀ ਕਹਿੰਦੇ ਸਨ ਵੀ ਸਾਡੇ ਲੜ ਨਾ ਲੱਗੋ, ਲੜ ਲੱਗਣਾ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੋ, ਜਿਨ੍ਹਾਂ ਦੇ ਕਰਕੇ ਆਪਾਂ ਇਸ ਧਰਤੀ 'ਤੇ ਬੈਠੇ ਹਾਂ। ਸੋ ਬਹੁਤੀਆਂ ਗੱਲਾਂ ਨਾ ਕਹਿੰਦੇ ਹੋਏ ਆਪਾਂ ਉਹਨਾਂ ਦੀ ਸ਼ਰਧਾਂਜਲੀ ਦਿੰਦੇ ਹਾਂ, ਉਹਨਾਂ ਮਹਾਂਪੁਰਖਾਂ ਨੂੰ ਤੇ ਉਹਨਾਂ ਦਾ ਸਤਿਕਾਰ ਕਰਦੇ ਹਾਂ ਤੇ ਆਪਣੇ ਆਉਣ ਵਾਲੇ ਬੱਚਿਆਂ ਨੂੰ, ਪੀੜ੍ਹੀਆਂ ਨੂੰ ਇਹੀ ਉਪਦੇਸ਼ ਦੇਵਾਂਗੇ ਕਿ ਜੋ ਮਹਾਂਪੁਰਖਾਂ ਵੱਲੋਂ ਉਪਦੇਸ਼ ਦਿੱਤੇ ਗਏ ਹਨ, ਆਪਾਂ ਉਹਨਾਂ 'ਤੇ ਪੂਰ ਪਾਈਏ ਤੇ ਆਪਣੇ ਬੱਚਿਆਂ ਨੂੰ, ਆਪਣੇ ਬਜ਼ੁਰਗਾਂ, ਮਾਈਆਂ, ਬੀਬੀਆਂ ਨੂੰ, ਸਾਰਿਆਂ ਨੂੰ ਗੁਰਬਾਣੀ ਦੇ ਲੜ ਜੋੜੀਏ ਤੇ ਗੁਰਬਾਣੀ ਦਾ ਵੱਧ ਤੋਂ ਵੱਧ ਨਾਮ ਜਪੀਏ ਤੇ ਗੁਰਬਾਣੀ ਨਾਲ ਜੁੜ ਕੇ ਰਹੀਏ, ਪਰਮਾਤਮਾ ਦਾ ਸਿਮਰਨ ਕਰਦੇ ਰਹੀਏ।
ਬਾਬਾ ਜੀ, ਅੱਜ ਆਪਾਂ ਖੜ੍ਹੇ ਹਾਂ ਕੁੱਤਾ ਕਲਾਂ ਵਿਖੇ, ਜਿੱਥੇ ਸੰਤ ਬਾਬਾ ਜੰਗ ਸਿੰਘ ਜੀ ਦੀ ਪਹਿਲੀ ਬਰਸੀ ਸੰਗਤ ਮਨਾ ਰਹੀ ਹੈ। ਇਕੋਤਰੀ ਸਾਹਿਬ ਦਾ ਵੀ ਸਮਾਗਮ ਚੱਲ ਰਿਹਾ ਜੀ। ਤੇ ਤੁਹਾਨੂੰ ਬਾਬਾ ਜੰਗ ਸਿੰਘ ਦੇ ਜਾਣ ਬਾਰੇ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ?
ਸਭ ਤੋਂ ਪਹਿਲਾਂ ਜੀ ਸਾਰੇ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਨੇ ਪ੍ਰਸ਼ਨ ਕੀਤਾ ਹੈ ਕਿ ਬਾਬਾ ਜੰਗ ਸਿੰਘ ਜੀ ਦੀ ਪਹਿਲੀ ਬਰਸੀ ਮਨਾਉਂਦੇ ਨੇ, ਉਹਨਾਂ ਦੀ ਕਿੰਨੀ ਕੁ ਯਾਦ ਸੰਗਤਾਂ ਨੂੰ ਆ ਰਹੀ ਹੈ ਤੇ ਕਿੰਨਾ ਕੁ ਉਹਨਾਂ ਦਾ ਘਾਟਾ ਪਿਆ ਹੈ ਉਹਨਾਂ ਦੇ ਜਾਣ ਨਾਲ। ਤੇ ਆਪਾਂ ਦੱਸਣ ਜੋ ਗੱਲ ਕਰਦੇ ਹਾਂ ਕਿ ਆਪਾਂ ਸਭ ਤੋਂ ਪਹਿਲਾਂ ਸ਼ਹੀਦਾਂ ਸਿੰਘਾਂ ਦੀ ਯਾਦ ਮਨਾ ਰਹੇ ਹਾਂ, ਜੋ ਕਿ ਕੁੱਪੜੀੜਾ ਸਾਰੇ ਸੰਸਾਰ ਭਰ ਵਿੱਚ ਜਾਣਿਆ ਜਾਂਦਾ ਹੈ ਸ਼ਹੀਦਾਂ ਦੇ ਸਥਾਨ ਕਰਕੇ, ਵੱਡਾ ਘੱਲੂਘਾਰਾ ਸਾਹਿਬ, ਜਿੱਥੇ ਕਿ 35,000 ਤੋਂ ਵੀ ਵੱਧ, ਤਕਰੀਬਨ 35,000 ਸਿੰਘ ਸ਼ਹੀਦ ਹੋਏ ਹਨ ਅਬਦਾਲੀ ਨਾਲ ਲੋਹਾ ਲੈਂਦੇ ਹੋਏ, ਉਸ ਨੂੰ ਕੱਚੇ ਚਨੇ ਚਬਾਏ, ਲੋਹੇ ਚਨੇ ਚਬਾਏ। ਸੋ ਸਿੰਘਾਂ ਸ਼ਹੀਦਾਂ ਨੇ ਸ਼ਹੀਦੀਆਂ ਪ੍ਰਾਪਤ ਕਰਕੇ ਅੱਜ ਸਾਨੂੰ ਇਸ ਮੁਕਾਮ ਤੱਕ ਪਹੁੰਚਾਇਆ। ਤੇ ਬਾਬਾ ਜੰਗ ਸਿੰਘ ਜੀ ਦੇ ਬਾਰੇ ਆਪਾਂ ਗੱਲ ਕਰੀਏ, ਉਹਨਾਂ ਨੇ ਸਥਾਨ ਦਿੱਤਾ ਆਪ ਨੂੰ ਨਗਰ ਵਾਸਤੇ ਸਾਰੇ। ਬਹੁਤ ਹੀ ਉਹ ਸਤਿਕਾਰਯੋਗ ਮਸਤੂਆਣਾ ਸਾਹਿਬ ਤੋਂ ਸੰਤ ਬਾਬਾ ਬਹਾਦਰ ਸਿੰਘ ਜੀ ਦੇ ਵਸੇ ਹੋਏ ਮਹਾਂਪੁਰਖ ਸਨ। ਤੇ ਸੰਗਤ ਨੂੰ ਉਹਨਾਂ ਦੇ ਜਾਣ ਨਾਲ ਬਹੁਤ ਹੀ ਵੱਡਾ ਘਾਟਾ ਪਿਆ ਹੈ। ਸੰਗਤ ਹੁਣ ਤੱਕ ਉਸ ਦੁੱਖ ਵਿੱਚੋਂ ਉੱਭਰ ਨਹੀਂ ਸਕੀ। ਤੇ ਆਪਾਂ ਉਹਨਾਂ ਦੇ ਉਪਦੇਸ਼ ਦੇ ਪੂਰਨਿਆਂ ਤੋਂ ਵੀ ਪੂਰੇ ਨਹੀਂ ਉਤਰ ਸਕਦੇ, ਜਿਹੜੀ ਉਹਨਾਂ ਗੱਲ ਕਰਦੇ ਸੀਗੇ ਵੀ ਆਪਾਂ ਗੁਰੂ ਨਾਨਕ ਦੇ ਰਾਹ 'ਤੇ ਚੱਲਣਾ ਹੈ, ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਛਕਣਾ। ਇਹ ਤਿੰਨੇ ਉਪਦੇਸ਼ ਅਗਰ ਕਿਸੇ ਵੀ ਸਿੱਖ ਨੇ ਦ੍ਰਿੜ ਕਰ ਲਏ ਤਾਂ ਉਹਦਾ ਜੀਵਨ, ਜਨਮ, ਮਰਨ ਸਫਲ ਹੋ ਜਾਵੇਗਾ। ਇਹ ਉਹਨਾਂ ਦੇ ਮੇਨ ਉਪਦੇਸ਼ ਸਨ ਬਾਬਾ ਜੰਗ ਸਿੰਘ ਜੀ ਦੇ। ਤੇ ਉਹਨਾਂ ਕੋਲ ਵਿੱਦਿਆ ਬਹੁਤ ਸੀ ਤੇ ਉਹ ਵਿੱਦਿਆ ਉਹਨਾਂ ਦੇ ਆਉਣ ਵਾਲੇ ਚੇਲਿਆਂ ਦੇ, ਜਿਨ੍ਹਾਂ ਨੂੰ ਆਪਾਂ ਸ਼ਿਸ਼ ਵੀ ਕਹਿ ਸਕਦੇ ਹਾਂ, ਉਹਨਾਂ ਦੇ ਕੰਮ ਆਏ ਸੀ ਤੇ ਉਹਨਾਂ ਨੇ ਇੰਨੀ ਵਿੱਦਿਆ ਦਿੱਤੀ ਆਪਣੇ ਬੱਚਿਆਂ ਨੂੰ, ਸਾਰਿਆਂ ਨੂੰ, ਕਿ ਆਪਾਂ ਉਹ ਸਤਿਕਾਰਯੋਗ ਨੇ ਮਹਾਂਪੁਰਖ ਤੇ ਉਹਨਾਂ ਵੱਲੋਂ ਵਰਸਾਏ ਮਹਾਂਪੁਰਖ ਬਾਬਾ ਮਨਪ੍ਰੀਤ ਸਿੰਘ ਜੀ, ਉਹ ਵੀ ਸਤਿਕਾਰਯੋਗ ਨੇ। ਤੇ ਆਪਾਂ ਸਾਰੀ ਸੰਗਤ ਨੂੰ ਇਹੀ ਉਪਦੇਸ਼ ਦਿੰਦੇ ਹਾਂ ਕਿ ਗੁਰੂ ਸਾਹਿਬ ਦੇ ਪਾਏ ਹੋਏ ਪੂਰਨਿਆਂ ਦੇ ਉਪਦੇਸ਼ ਤੇ ਚੱਲੀਏ, ਨਾਮ ਜਪੀਏ, ਵੰਡ ਕੇ ਛਕੀਏ ਤੇ ਕਿਰਤ ਕਰੀਏ, ਮਿਹਨਤ ਕਰੀਏ, ਚੋਰੀਆਂ ਵਿਕਾਰਾਂ, ਪੰਜਾਂ ਵਿਕਾਰਾਂ ਤੋਂ ਰਹਿਤ ਹੋ ਕੇ ਇੱਕ ਸ਼ਬਦ ਗੁਰੂ ਦੇ ਲੜ ਲੱਗੀਏ। ਸੋ ਇੰਨਾ ਹੀ ਕਹਿਣਾ ਚਾਹੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜ੍ਹਾ ਜਿਹਾ ਇੱਕ ਨਾ ਬਾਬਾ ਵੈਦ ਜੀ ਬਾਰੇ ਥੋੜ੍ਹਾ ਜਿਹਾ ਬੋਲਦੇ, ਉਹ ਵੀ ਜਿਹੜੇ ਸੀਗੇ ਮਤਲਬ ਜਿਵੇਂ ਬਾਬਾ ਜੰਗ ਸਿੰਘ ਸੀਗੇ, ਉਸੇ ਤਰ੍ਹਾਂ ਹੀ ਉਹ ਵੀ ਲੋਕਾਂ ਦੇ ਉੱਤੇ ਬਹੁਤ ਭਲਾ ਕਰਦੇ ਹੁੰਦੇ ਸੀ। ਤੇ ਬੋਲਦਾ ਉਹਨਾਂ ਦਾ ਉਸ ਤਰ੍ਹਾਂ ਬੋਲਦੇ, ਇੱਥੇ ਆਪਣਾ ਐਡਰੈਸ ਬੋਲਦੀ ਹੈ। ਅਸੀਂ ਖੜ੍ਹੇ ਹਾਂ ਇੱਥੇ ਉੱਪਰ ਹੇੜ, ਉਹਨੂੰ ਪਿੰਡ ਕੁੱਪੇ ਕਹਿੰਦੇ ਨਾ ਆਪਾਂ, ਪਿੰਡ ਕੁੱਪ, ਤਹਿਸੀਲ ਜ਼ਿਲ੍ਹਾ ਮਲੇਰਕੋਟਲਾ, ਉੱਥੇ ਅਸੀਂ ਖੜ੍ਹੇ ਹਾਂ ਅੱਜ।
ਹਾਂਜੀ,
ਇੱਥੇ ਅੱਜ ਸੰਤ ਬਾਬਾ ਜੰਗ ਸਿੰਘ ਦੀ ਪਹਿਲੀ ਬਰਸੀ ਮਨਾਈ ਜਾ ਰਹੀ ਹੈ ਤੇ ਪਵਿੱਤਰ ਸਮਾਗਮ ਵੀ ਚੱਲ ਰਹੇ ਨੇ। ਤੇ ਉਸ ਸੰਬੰਧ ਵਿੱਚ ਇਹ ਵੀ ਦੱਸਿਆ ਜਾਂਦਾ ਹੈ ਕਿ ਜੋ ਬਾਬਾ ਜੰਗ ਸਿੰਘ ਜੀ ਦੇ ਛੋਟੇ ਭਰਾ ਸੀ, ਛੋਟੇ ਭਰਾ ਸੀ, ਛੋਟੇ ਭਰਾ ਸੀ, ਉਹ ਵੀ ਬਿਲਕੁਲ ਬਾਬਾ ਜੰਗ ਸਿੰਘ ਦਾ ਰੂਪ ਸਨ ਤੇ ਇਸੇ ਤਰ੍ਹਾਂ ਹੀ ਉਹ ਲੋਕਾਂ ਦਾ ਭਲਾ ਕਰਦੇ ਕਰਦੇ ਇੱਥੋਂ ਆਪਣਾ ਸਰੀਰ ਤਿਆਗ।
ਹਾਂਜੀ ਹਾਂਜੀ
ਵੀ ਅੱਜ ਆਪਾਂ ਖੜ੍ਹੇ ਹਾਂ ਜੀ ਕੁੱਪ ਕਲਾਂ, ਜਿੱਥੇ ਸੰਤ ਬਾਬਾ ਜੰਗ ਸਿੰਘ ਜੀ ਦੀ ਪਹਿਲੀ ਬਰਸੀ ਦੇ ਸੰਬੰਧ ਵਿੱਚ ਤੁਹਾਨੂੰ ਉਹਨਾਂ ਦੇ ਜਾਣ ਦਾ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਜੀ?
ਬਹੁਤ ਜ਼ਿਆਦਾ ਘਾਟ ਲੱਗਦੀ ਆ। ਜੋ ਮਹਾਂਪੁਰਸ਼ ਦੇ ਹੁੰਦਿਆਂ ਗੁਰਦੁਆਰੇ ਦੀ ਬਹੁਤ ਚੜ੍ਹਾਈ ਸੀ। ਹੁਣ ਵੀ ਮਹਾਰਾਜ ਦੀ ਕਿਰਪਾ ਵਾ, ਚੜ੍ਹਾਈ ਆ ਬਾਬਾ ਜੀ ਦੀ। ਅੱਜ ਸ਼ਹੀਦਾਂ ਸਿੰਘਾਂ ਦਾ ਜਨਮ ਦਿਹਾੜਾ ਮਨਾ ਰਹੇ ਹਾਂ ਆਪਾਂ। ਬਾਬਾ ਜੰਗ ਸਿੰਘ ਜੀ ਵਰਸਾਏ, ਉਹਨਾਂ ਦੇ ਸਾਥੀ ਸੰਗੀ ਸਾਰੇ ਹੀ ਮਿਲ ਜੁਲ ਕੇ ਗੁਰੂ ਘਰ ਵਿੱਚ ਸੇਵਾ ਕਰ ਰਹੇ ਨੇ। ਮਹਾਰਾਜ ਕਿਰਪਾ ਕਰਨ, ਸਦਾ ਚੜ੍ਹਦੀਆਂ ਕਲਾਂ ਵਿੱਚ ਗੁਰਦੁਆਰਾ ਸਾਹਿਬ ਚੜ੍ਹਦੀਆਂ ਕਲਾਂ 'ਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਦੀ ਅੱਜ ਪਹਿਲੀ ਬਰਸੀ ਹੈ, ਤੁਹਾਨੂੰ ਅੱਜ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਇੱਥੇ ਉਹਨਾਂ ਦੇ ਜਾਣ ਦਾ? ਨਹੀਂ,
ਬਾਬਾ ਜੀ
ਉਹਨਾਂ ਨੂੰ ਕਹਿੰਦਾ ਹੈਗਾ।